ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। japji ਸਾਹਿਬ ਦੀ ਪੌੜੀ ਹੈ, ਸੁਣਿਐ ਸਤ ਸੰਤੋਖ ਗਿਆਨ, ਸੁਣਿਐ 68 ਕਾ ਇਸ਼ਨਾਨ, ਸੁਣਿਐ ਪੜ ਪੜ ਪਾਵੈ ਮਾਨ, ਸੁਣਿਐ ਲਾਗੈ ਸਹਿਜ ਧਿਆਨ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ। ਆਓ ਇਸ ਪੌੜੀ ਦੇ ਅਰਥਾਂ ਨੂੰ ਵਿਚਾਰਨ ਦੀ ਕੋਸ਼ਿਸ਼ ਕਰੀਏ। ਕੁਦਰਤ ਵਿੱਚ ਮਨੁੱਖ ਪੈਦਾ ਹੁੰਦਾ ਹੈ। ਕਾਮ ਦਾ ਗਿਆਨ, ਕਾਮਨਾਵਾਂ ਦਾ ਗਿਆਨ, ਭੁੱਖ ਪਿਆਸ ਦਾ ਗਿਆਨ ਮਨੁੱਖ ਨੂੰ ਸੁੱਤੇ ਸਿੱਧ ਕੁਦਰਤ ਵਿੱਚੋਂ ਮਿਲ ਜਾਂਦਾ ਹੈ। ਇਸ ਲਈ ਕਿਸੇ ਵਿਸ਼ੇਸ਼ ਗੁਰੂ ਨੂੰ ਧਾਰਨ ਕਰਨ ਦੀ ਲੋੜ ਨਹੀਂ ਪੈਂਦੀ। ਕੁਦਰਤ ਹੀ ਮਨੁੱਖ ਨੂੰ ਸਭ ਕੁਝ ਸਿਖਾ ਦਿੰਦੀ ਹੈ। ਕੁਦਰਤ ਦਾ ਕੰਮ ਇੰਨੇ ਨਾਲ ਚੱਲ ਜਾਂਦਾ ਹੈ। ਪਰ ਜੇਕਰ ਮਨੁੱਖ ਨੇ ਆਪਣੇ ਅਤੇ ਕੁਦਰਤ ਦੇ ਸੰਬੰਧ ਦੀ ਵਿਗਿਆਨ ਨੂੰ ਜਾਣਨਾ ਹੋਵੇ, ਜੇਕਰ ਮਨੁੱਖ ਨੇ ਆਪਣੇ ਅਤੇ ਕੁਦਰਤ ਦੇ ਗਹਿਰੇ ਰਾਜ ਨੂੰ ਸਮਝਣਾ ਹੋਵੇ, ਤਾਂ ਮਨੁੱਖ ਨੂੰ ਆਪਣੀ ਬੁੱਧ ਨੂੰ ਉੱਚਾ ਉਠਾਉਣਾ ਪੈਂਦਾ ਹੈ। ਮਨੁੱਖ ਨੂੰ ਆਪਣੀ ਬੁੱਧ ਦਾ ਵਿਕਾਸ ਖੁਦ ਆਪ ਹੀ ਕਰਨਾ ਪੈਂਦਾ ਹੈ। ਕੁਦਰਤ ਕੁਝ ਕੁ ਸੰਕੇਤ ਦੇ ਸਕਦੀ ਹੈ, ਪਰ ਸੰਕੇਤਾਂ ਨੂੰ ਸਮਝਣਾ ਸਾਨੂੰ ਆਪ ਹੀ ਪਵੇਗਾ। ਇਸ ਲਈ ਮਨੁੱਖ ਨੂੰ ਗੁਰੂ ਧਾਰਨ ਕਰਨਾ ਜ਼ਰੂਰੀ ਹੈ। ਮਨੁੱਖ ਨੂੰ ਗੁਰੂ ਧਾਰਨ ਕਰਨਾ ਪੈਂਦਾ ਹੈ। ਹਰ ਮਨੁੱਖ ਦੇ ਅੰਦਰ ਸੋਝੀ ਹੈ, ਧਿਆਨ ਹੈ, ਪਰ ਜਦੋਂ ਮਨੁੱਖ ਦਾ ਇਹ ਧਿਆਨ ਬਾਹਰ ਦੇ ਪਦਾਰਥਾਂ ਵਿੱਚ, ਆਪਣੇ ਆਪੇ ਤੋਂ ਬਾਹਰ ਦੀਆਂ ਵਸਤੂਆਂ ਵਿੱਚ ਖੁੱਭ ਕੇ ਰਹਿ ਜਾਂਦਾ ਹੈ, ਉਦੋਂ ਧਿਆਨ ਦੇ ਬਾਹਰ ਵਸਤੂਆਂ ਵਿੱਚ, ਪਦਾਰਥਾਂ ਵਿੱਚ ਗਵਾਚ ਜਾਣ ਨੂੰ ਹੀ ਮਾਇਆ ਕਹਿੰਦੇ ਹਨ। ਸੱਚ ਇਹ ਵੀ ਹੈ ਕਿ ਬਾਹਰੀ ਪਦਾਰਥ, ਬਾਹਰ ਦੀਆਂ ਵਸਤੂਆਂ ਮਨੁੱਖ ਦੀ ਸਰੀਰਕ ਭੁੱਖ ਪਿਆਸ ਨੂੰ ਪੂਰਾ ਕਰਨ ਵਿੱਚ ਸਹਾਈ ਹੁੰਦੇ ਹਨ, ਪਰ ਮਨੁੱਖ ਨੂੰ ਇਹ ਪਤਾ ਹੀ ਨਹੀਂ ਲੱਗਦਾ ਕਿ ਭੁੱਖ ਪਿਆਸ ਦਾ ਰਸ ਲੈਣ ਵਾਲਾ ਧਿਆਨ ਮਨੁੱਖ ਦੇ ਆਪਣੇ ਅੰਦਰ ਹੈ। ਜਿਵੇਂ ਜਦੋਂ ਕਿਤੇ ਅਸੀਂ ਬਿਮਾਰ ਹੋ ਜਾਈਏ ਤਾਂ ਸਾਡਾ ਖਾਣ ਪੀਣ ਦਾ ਰਸ, ਸਾਡੇ ਜੀਵਨ ਦੇ ਸਭ ਰਸ ਸਾਡੇ ਲਈ ਬੇਕਾਰ ਹੋ ਜਾਂਦੇ ਹਨ। ਫਿਰ ਬਾਹਰ ਦਾ ਪਦਾਰਥ ਵੀ ਸਾਡੇ ਕਿਸੇ ਕੰਮ ਦਾ ਨਹੀਂ ਰਹਿੰਦਾ। ਸਾਡੀ ਆਪਣੀ ਤੰਦਰੁਸਤੀ ਨਾਲ ਹੀ ਸਭ ਰਸ ਹਨ। ਇਸੇ ਤਰ੍ਹਾਂ ਧਿਆਨ ਦਾ ਬਿਮਾਰ ਹੋਣਾ ਅਤੇ ਧਿਆਨ ਦਾ ਤੰਦਰੁਸਤ ਹੋਣਾ ਵੀ ਹੈ। ਧਰਮ ਦੀ ਬਾਤ, ਧਰਮ ਦੀ ਸਾਰੀ ਬਾਤ ਧਿਆਨ ਦੀ ਸਾਧਨਾ ਹੈ। ਧਿਆਨ ਦੀ ਸਾਧਨਾ ਹੀ ਆਪਣੇ ਆਪੇ ਦੀ ਖੋਜ ਹੈ। ਧਿਆਨ ਦੀ ਸਾਧਨਾ ਹੀ ਆਪਣੇ ਆਪ ਨੂੰ ਪਾ ਲੈਣਾ ਹੈ, ਆਪਣੇ ਨਿੱਜ ਘਰ ਨੂੰ ਪਾ ਲੈਣਾ ਹੈ। ਧਿਆਨ ਦੀ ਸਾਧਨਾ ਹੀ ਪੂਰਨਤਾ ਹੈ। ਧਿਆਨ ਦੀ ਸਾਧਨਾ ਹੀ ਪਰਮਾਤਮਾ ਨੂੰ ਪਾ ਲੈਣਾ, ਪਰਮਾਤਮਾ ਨੂੰ ਜਾਣ ਲੈਣਾ ਹੈ। ਜਿੰਨਾ ਜਿੰਨਾ ਕਿਸੇ ਮਨੁੱਖ ਦਾ ਧਿਆਨ ਆਪਣੇ ਆਪ ਵਿੱਚ ਹੋਵੇਗਾ, ਓਨਾ ਹੀ ਉਹ ਮਨੁੱਖ ਕੁਦਰਤ ਦਾ ਰਸ ਮਾਣ ਸਕੇਗਾ। ਜੇਕਰ ਧਿਆਨ ਸਧਦਾ ਸਧਦਾ ਪੂਰਾ ਸਧ ਜਾਵੇ ਤਾਂ ਮਨੁੱਖ ਪਰਮ ਰਸ ਨੂੰ ਪਾ ਲੈਂਦਾ ਹੈ, ਮਨੁੱਖ ਪਰਮ ਤੱਤ ਨੂੰ ਜਾਣ ਲੈਂਦਾ ਹੈ, ਮਨੁੱਖ ਪਰਮਾਤਮਾ ਨੂੰ ਜਾਣ ਲੈਂਦਾ ਹੈ, ਕੁਦਰਤ ਦੇ ਸਾਰੇ ਰਸਾਂ ਨੂੰ ਆਪਣੇ ਅੰਦਰੋਂ ਜਾਣ ਲੈਂਦਾ ਹੈ। ਫਿਰ ਬਾਹਰ ਦੇ ਰਸ ਉਸ ਮਨੁੱਖ ਲਈ ਬਹੁਤੇ ਮੁੱਲਵਾਨ ਨਹੀਂ ਰਹਿੰਦੇ। ਮਨੁੱਖ ਦਾ ਸੁਭਾਅ ਹੈ ਕਿ ਮਨੁੱਖ ਜਿਸ ਚੀਜ਼ ਨੂੰ ਜਾਣ ਲੈਂਦਾ ਹੈ, ਉਸ ਚੀਜ਼ ਨੂੰ ਜਾਣ ਕੇ ਛੱਡ ਦਿੰਦਾ ਹੈ। ਮਨੁੱਖ ਉਸ ਤੋਂ ਅੱਗੇ ਜਾਣਨ ਦੀ ਕੋਸ਼ਿਸ਼ ਕਰਦਾ ਹੈ। ਇਸ ਤਰ੍ਹਾਂ ਤੁੱਛ ਰਸ ਛੁੱਟ ਜਾਂਦੇ ਹਨ, ਕੇਵਲ ਪਰਮ ਰਸ ਰਹਿ ਜਾਂਦਾ ਹੈ। ਪਰਮ ਰਸ ਹੀ ਆਪਣੇ ਆਪ ਵਿੱਚ ਟਿਕਾ ਹੈ, ਆਪਣੇ ਆਪ ਵਿੱਚ ਵਿਸ਼ਰਾਮ ਹੈ। ਪਰਮ ਰਸ ਹੀ ਆਪਣੇ ਆਪ ਵਿੱਚ ਵਿਸ਼ਰਾਮ ਲੈ ਕੇ ਆਉਂਦਾ ਹੈ। ਜਦੋਂ ਮਨੁੱਖ ਦਾ ਧਿਆਨ ਆਪਣੇ ਆਪ ਵਿੱਚ ਟਿਕਣਾ ਸ਼ੁਰੂ ਹੁੰਦਾ ਹੈ, ਇਸ ਸਥਿਤੀ ਨੂੰ ਸੁਣਿਆ ਆਖਦੇ ਹਨ। ਉਦੋਂ ਸੁੰਨ ਦੀ ਘਟਨਾ ਵਾਪਰਦੀ ਹੈ। ਸੁਣਿਐ ਸਤ ਸੰਤੋਖ ਗਿਆਨ, ਸੁਣਿਐ 68 ਕਾ ਇਸ਼ਨਾਨ। ਇਸੇ ਸੁਣਨ ਵਿੱਚ ਹੀ ਸੱਚ ਤੱਕ ਪਹੁੰਚਿਆ ਜਾ ਸਕਦਾ ਹੈ। ਇਸੇ ਸੁਣਨ ਵਿੱਚ ਹੀ ਸੱਚ ਹੋਇਆ ਜਾ ਸਕਦਾ ਹੈ। ਇਸੇ ਸੁਣਨ ਵਿੱਚ ਹੀ ਸੰਤੋਖ ਦੀ ਝਲਕ ਮਿਲਦੀ ਹੈ। ਸੰਤੋਖ ਦਾ ਅਰਥ ਹੈ ਕਿ ਹੁਣ ਭੁੱਖ ਨਹੀਂ ਰਹੀ। ਇਸੇ ਸੁਣਨ ਵਿੱਚ ਹੀ ਉਹ ਗਿਆਨ ਹੈ, ਉਹ ਜਾਣਨਾ ਹੈ। ਇਸੇ ਸੁਣਨ ਵਿੱਚ ਹੀ ਉਹ ਪਤਾ ਹੈ ਜਿਸ ਨੂੰ ਜਾਣ ਕੇ ਜੀਵਨ ਦਾ ਸਭ ਕੁਝ ਜਾਣ ਲਿਆ ਜਾਂਦਾ ਹੈ। ਅਤੇ ਇਹ ਸੱਤ ਹੋ ਜਾਣਾ, ਸੰਤੋਖ ਹੋ ਜਾਣਾ, ਆਪੇ ਦਾ ਪਤਾ, ਆਪੇ ਦਾ ਗਿਆਨ ਹੋ ਜਾਣਾ ਹੀ 68 ਤੀਰਥਾਂ ਦਾ ਇਸ਼ਨਾਨ ਹੈ। ਸੁਣਿਐ ਪੜ੍ਹ ਪੜ੍ਹ ਪਾਵੈ ਮਾਨ, ਸੁਣਿਐ ਲਾਗੈ ਸਹਿਜ ਧਿਆਨ। ਇਸ ਧਿਆਨ ਦੇ ਟਿਕਾਅ ਵਿੱਚ, ਧਿਆਨ ਦੀ ਸਹਿਜਤਾ ਵਿੱਚ ਬੈਠ ਕੇ ਜਦੋਂ ਕੋਈ ਪੜ੍ਹਦਾ ਹੈ, ਖਾਸ ਕਰਕੇ ਧਰਮ ਗ੍ਰੰਥਾਂ ਨੂੰ ਪੜ੍ਹਨਾ ਇੰਨਾ ਸੌਖਾ ਨਹੀਂ। ਅੱਖਰ ਪੜ੍ਹੇ ਜਾ ਸਕਦੇ ਹਨ। ਪੂਰੀ ਦੁਨੀਆ ਧਰਮ ਗ੍ਰੰਥਾਂ ਦੇ ਅੱਖਰਾਂ ਨੂੰ ਪੜ੍ਹ ਰਹੀ ਹੈ, ਪਰ ਅੱਖਰ ਪੜ੍ਹਨ ਨਾਲ ਕੁਝ ਨਹੀਂ ਹੁੰਦਾ, ਜਿੰਨੀ ਦੇਰ ਇਹਨਾਂ ਅੱਖਰਾਂ ਦੀਆਂ ਤਰੰਗਾਂ ਉੱਤੇ ਸਵਾਰ ਨਾ ਹੋਣਾ ਆ ਜਾਵੇ। ਗੁਰੂ ਨੂੰ ਪੜ੍ਹ ਕੇ ਗੁਰੂ ਦੇ ਨਾਲ ਨਾਲ, ਗੁਰੂ ਦੀ ਰੂਹ ਦੇ ਨਾਲ ਨਾਲ ਤੁਰਨਾ ਕਿਸੇ ਹੋਰ ਤਰ੍ਹਾਂ ਦਾ ਪੜ੍ਹਨਾ ਹੈ। ਧਰਮ ਗ੍ਰੰਥਾਂ ਦੇ ਅੱਖਰਾਂ ਦੇ ਨਾਲ ਨਾਲ ਧਰਮ ਗ੍ਰੰਥਾਂ ਦੇ ਅੱਖਰਾਂ ਦੀ ਰੂਹ ਦੇ ਨਾਲ ਤੁਰਨਾ ਕੋਈ ਹੋਰ ਪੜ੍ਹਨਾ ਹੈ। ਜਿਸ ਪੜ੍ਹਨ ਨਾਲ ਕੁਝ ਲੱਭਦਾ ਹੈ, ਕੁਝ ਮਾਨ ਮਿਲਦਾ ਹੈ, ਕੁਝ ਹਾਸਲ ਹੁੰਦਾ ਹੈ। ਉਹ ਪੜ੍ਹਨਾ ਉਦੋਂ ਹੁੰਦਾ ਹੈ ਜਦੋਂ ਧਿਆਨ ਟਿਕਾਅ ਵਿੱਚ ਆਉਣ ਲੱਗਦਾ ਹੈ, ਜਦੋਂ ਸੁਣਨ ਦੀ ਸਥਿਤੀ ਪੈਦਾ ਹੁੰਦੀ ਹੈ। ਇਸ ਨੂੰ ਗੁਰੂ ਸਾਹਿਬ ਕਹਿੰਦੇ ਹਨ, ਸੁਣਿਐ ਸਤ ਸੰਤੋਖ ਗਿਆਨ, ਸੁਣਿਐ 68 ਕਾ ਇਸ਼ਨਾਨ, ਸੁਣਿਐ ਪੜ੍ਹ ਪੜ੍ਹ ਪਾਵੈ ਮਾਨ, ਸੁਣਿਐ ਲਾਗੈ ਸਹਿਜ ਧਿਆਨ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ। ਦੁੱਖ ਕੀ ਹੈ? ਦੁੱਖ ਹੈ ਕੁਦਰਤ ਦੇ ਨਿਯਮ ਦੇ ਉਲਟ ਚੱਲਣਾ, ਧਰਮ ਦੇ ਉਲਟ ਚੱਲਣਾ ਦੁੱਖ ਹੈ, ਪਾਪ ਹੈ। ਜਿਹੜਾ ਮਨੁੱਖ ਆਪਣੇ ਆਪ ਵੱਲ, ਆਪਣੇ ਨਿੱਜ ਘਰ ਵੱਲ ਮੁੜ ਪੈਂਦਾ ਹੈ, ਉਹ ਭਗਤ ਹੈ। ਭਗਤੀ ਦਾ ਅਰਥ ਹੈ ਜੋ ਪ੍ਰੇਮ ਵਿੱਚ ਉਤਰਨਾ ਸ਼ੁਰੂ ਹੋ ਜਾਂਦਾ ਹੈ, ਉਹ ਭਗਤੀ ਕਰਨ ਲੱਗ ਜਾਂਦਾ ਹੈ, ਸੱਚ ਹੋਣ ਦੀ ਕੋਸ਼ਿਸ਼ ਵਿੱਚ ਲੱਗ ਜਾਂਦਾ ਹੈ, ਉਹ ਮਨੁੱਖ ਭਗਤ ਹੈ। ਕੋਈ ਭਗਤ ਜਦੋਂ ਸੱਚ ਦੀ ਆਵਾਜ਼ ਸੁਣਨ ਲੱਗ ਪੈਂਦਾ ਹੈ, ਤਾਂ ਉਸ ਦੇ ਦੁੱਖ ਪਾਪ ਵੀ ਖਤਮ ਹੋਣੇ ਸ਼ੁਰੂ ਹੋ ਜਾਂਦੇ ਹਨ, ਦੁੱਖ ਪਾਪ ਮਿਟਣੇ ਸ਼ੁਰੂ ਹੋ ਜਾਂਦੇ ਹਨ। ਐਸੇ ਭਗਤ ਦੇ ਅੰਦਰ ਫਿਰ ਸਦਾ ਵਿਗਾਸ ਹੈ, ਸਦਾ ਖੇੜਾ ਹੈ। ਇਹ ਖੇੜਾ ਵੱਧਦਾ ਹੀ ਜਾਂਦਾ ਹੈ, ਇਹ ਖੇੜਾ ਦਿਨ ਬ ਦਿਨ ਵੱਧਦਾ ਜਾਂਦਾ ਹੈ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।